ਇਹ ਗੱਲਾਂ ਹੀ ਰੱਖਣ ਤੁਹਾਨੂੰ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ, ਜ਼ਰੂਰ ਸੁਣੋ। ਨੰਬਰ 1, ਡਾਰਕ ਚਾਕਲੇਟ ਖਾਣ ਨਾਲ ਗਲੇ ਦੀ ਖਰਾਸ਼ ਬਿਲਕੁਲ ਠੀਕ ਹੋ ਜਾਂਦੀ ਹੈ ਤੇ ਨਾਲ ਹੀ ਇਹ ਦਿਲ ਨੂੰ ਵੀ ਸਿਹਤਮੰਦ ਰੱਖਦਾ ਹੈ। ਨੰਬਰ 2, ਜੇਕਰ ਚਿਹਰੇ ਉੱਪਰ ਬਹੁਤ ਜ਼ਿਆਦਾ ਦਾਣੇ ਨਿਕਲ ਰਹੇ ਹੋਣ ਤਾਂ ਫਟਕੜੀ ਨੂੰ ਗਿੱਲਾ ਕਰਕੇ 10 ਮਿੰਟ ਲਈ ਆਪਣੇ ਚਿਹਰੇ ਤੇ ਫੇਰ ਲਓ, ਇਸ ਨਾਲ ਦਾਣੇ ਖਤਮ ਹੋ ਜਾਣਗੇ। ਨੰਬਰ 13, ਜੇਕਰ ਤੁਸੀਂ ਹਫ਼ਤੇ ਵਿੱਚ ਇੱਕ ਸੁੱਕੀ ਲਾਲ ਮਿਰਚ ਦੀ ਚੁਟਕੀ ਖਾ ਲੈਂਦੇ ਹੋ ਤਾਂ ਇਸ ਨਾਲ ਕੈਂਸਰ ਦੀ ਬਿਮਾਰੀ ਤੋਂ ਬਚ ਸਕਦੇ ਹੋ। ਨੰਬਰ 4, ਰੋਜ਼ਾਨਾ ਇੱਕ ਰਸਗੁੱਲਾ ਖਾਣ ਨਾਲ ਅੱਖਾਂ ਦੀ ਜਲਨ ਅਤੇ ਪੀਲਾਪਨ ਹੋਣ ਦੀ ਸਮੱਸਿਆ ਖਤਮ ਹੁੰਦੀ ਹੈ, ਨਾਲ ਹੀ ਅੱਖਾਂ ਤੇ ਹੋਰ ਵੀ ਕਈ ਰੋਗ ਦੂਰ ਹੁੰਦੇ ਹਨ। ਨੰਬਰ 5, ਸਰੀਰ ਦੀ ਚਰਬੀ ਘੱਟ ਕਰਨ ਲਈ ਆਲੂ ਬੁਖਾਰੇ ਤੇ ਇਮਲੀ ਦਾ ਪਾਣੀ ਪੀਣਾ ਸ਼ੁਰੂ ਕਰ ਦੇਵੋ। ਇਸ ਨਾਲ ਚਰਬੀ ਵੀ ਘੱਟ ਹੋਵੇਗੀ, ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਸਾਫ਼ ਹੋ ਜਾਣਗੇ। ਨੰਬਰ 6, ਸਵੇਰ ਤੇ ਸ਼ਾਮ ਦੇ ਸਮੇਂ ਆਪਣੀਆਂ ਅੱਖਾਂ ਵਿੱਚ ਠੰਡੇ ਪਾਣੀ ਦੇ ਛਿੱਟੇ ਮਾਰ ਲਓ। ਇਸ ਨਾਲ ਅੱਖਾਂ ਦੀ ਸਫਾਈ ਹੁੰਦੀ ਹੈ, ਨਾਲ ਹੀ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੁੰਦੀ ਹੈ। ਨੰਬਰ 7, ਛਿੱਕ ਆਉਣ ਤੇ ਆਪਣੇ ਸਿਰ ਨੂੰ ਹਮੇਸ਼ਾ ਥੱਲੇ ਨੂੰ ਝੁਕਾ ਲਓ। ਇਸ ਨਾਲ ਕਦੇ ਵੀ ਤੁਹਾਡਾ ਦਿਮਾਗ ਕਮਜ਼ੋਰ ਨਹੀਂ ਹੋਵੇਗਾ। ਨੰਬਰ 8, ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੈ ਤਾਂ ਰੋਜ਼ਾਨਾ ਖਾਲੀ ਪੇਟ ਕਰੇਲੇ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 9, ਭੋਜਨ ਕਰਨ ਤੋਂ ਬਾਅਦ ਕਦੇ ਵੀ ਥਾਲੀ ਵਿੱਚ ਹੱਥ ਨਾ ਧੋਵੋ, ਇਸ ਨਾਲ ਤੁਸੀਂ ਕਿਸੇ ਸਮੱਸਿਆ ਦਾ ਸ਼ਿਕਾਰ ਹੋ ਸਕਦੇ ਹੋ। ਖਾਣਾ ਖਾਣ ਤੋਂ ਪਹਿਲਾਂ ਵੀ ਹੱਥ ਜ਼ਰੂਰ ਧੋਵੋ। ਨੰਬਰ 10, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦੰਦਾਂ ਉੱਪਰ ਬੁਰਸ਼ ਜ਼ਰੂਰ ਕਰੋ। ਇਸ ਨਾਲ ਤੁਹਾਡੇ ਦੰਦਾਂ ਦੀ ਸਫਾਈ ਰਹੇਗੀ ਤੇ ਨਾਲ ਹੀ ਉਹ ਮਜ਼ਬੂਤ ਵੀ ਰਹਿਣਗੇ। ਨੰਬਰ 11, ਜਿਨ੍ਹਾਂ ਨੂੰ ਵਾਲਾਂ ਦੀ ਝੜਨ ਦੀ ਬਹੁਤ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਵਾਲਾਂ ਦੀਆਂ ਜੜ੍ਹਾਂ ਵਿੱਚ ਅਰੰਡੀ ਦੇ ਤੇਲ ਵਿੱਚ ਥੋੜ੍ਹਾ ਜਿਹਾ ਮੇਥੀ ਦਾਣੇ ਦਾ ਪਾਊਡਰ ਮਿਕਸ ਕਰਕੇ ਲਗਾਉਣਾ ਚਾਹੀਦਾ। ਇਸ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 12, ਹਲਦੀ ਨੂੰ ਭੁੰਨ ਕੇ ਉੱਪਰ ਸ਼ਹਿਦ ਲਗਾ ਕੇ ਚੱਟਣ ਨਾਲ ਜ਼ੁਕਾਮ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 13, ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੇ ਸ਼ਿਕਾਰ ਹੁੰਦੇ ਹੋ ਤਾਂ ਰੋਜ਼ਾਨਾ ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਇੱਕ ਗਲਾਸ ਨਾਰਮਲ ਪਾਣੀ ਦਾ ਪੀ ਲਓ, ਇਸ ਨਾਲ ਬਲੱਡ ਪ੍ਰੈਸ਼ਰ ਸਹੀ ਹੋ ਜਾਵੇਗਾ। ਨੰਬਰ 14, ਜਿਹੜੇ ਲੋਕਾਂ ਨੂੰ ਦੁੱਧ ਪੀਣਾ ਬਿਲਕੁਲ ਵੀ ਪਸੰਦ ਨਹੀਂ, ਉਹ ਪੱਤਾ ਗੋਭੀ ਦਾ ਸੇਵਨ ਕਰ ਲਿਆ ਕਰੋ। ਇਸ ਨਾਲ ਦੁੱਧ ਜਿੰਨਾ ਹੀ ਕੈਲਸ਼ੀਅਮ ਹੁੰਦਾ ਹੈ, ਜਿਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 15, ਪੀਲੀਆ ਹੋਣ ਤੇ ਰੋਜ਼ਾਨਾ ਗੰਨੇ ਦਾ ਰਸ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਪੀਲੀਏ ਤੋਂ ਜਲਦੀ ਆਰਾਮ ਮਿਲੇਗਾ। ਨੰਬਰ 16, ਚਿਹਰੇ ਉੱਪਰ ਮੇਕਅਪ ਹਟਾਉਣ ਲਈ ਕੱਚੇ ਦੁੱਧ ਦਾ ਇਸਤੇਮਾਲ ਕਰੋ। ਇਹ ਬਹੁਤ ਹੀ ਗੁਣਕਾਰੀ ਹੈ, ਮੇਕਅਪ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦਿੰਦਾ, ਨਾਲ ਹੀ ਚਿਹਰੇ ਤੇ ਨਿਖਾਰ ਵੀ ਆਉਂਦਾ ਹੈ। ਨੰਬਰ 17, ਜੇਕਰ ਸਿਰ ਦਰਦ ਹੋ ਰਿਹਾ ਹੋਵੇ ਤਾਂ ਅਜਵਾਇਣ ਨੂੰ ਸੂਤੀ ਕੱਪੜੇ ਵਿੱਚ ਪਾ ਕੇ ਬੰਨ੍ਹ ਲਓ ਤੇ ਇਸ ਨੂੰ ਤਵੇ ਤੇ ਗਰਮ ਕਰਕੇ ਇਸ ਨਾਲ ਸਿਰ ਦੀ ਸਕਾਈ ਕਰ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 18, ਖੀਰੇ ਦਾ ਸੇਵਨ ਖਾਲੀ ਪੇਟ ਕਰਨਾ, ਛਿਲਕੇ ਸਣੇ ਖਾਣ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਤੇ ਤੱਤ ਮਿਲਦੇ ਹਨ। ਨੰਬਰ 19, ਅੰਬ ਨੂੰ ਖਾਣ ਤੋਂ ਪਹਿਲਾਂ ਪਾਣੀ ਵਿੱਚ ਜ਼ਰੂਰ ਰੱਖੋ, ਇਸ ਤਰ੍ਹਾਂ ਕਰਨਾ ਉਸ ਦੀ ਤਸੀਰ ਠੰਡੀ ਹੋ ਜਾਂਦੀ ਹੈ, ਜਿਸ ਨਾਲ ਉਸ ਨੂੰ ਖਾਣ ਨਾਲ ਚਿਹਰੇ ਤੇ ਫਿੰਸੀਆਂ ਨਹੀਂ ਹੋਣਗੀਆਂ। ਨੰਬਰ 20, ਜੇਕਰ ਤੁਸੀਂ ਗੈਸ ਤੋਂ ਪਰੇਸ਼ਾਨ ਰਹਿੰਦੇ ਹੋ ਤਾਂ ਤੇਜ਼-ਤੇਜ਼ ਤੁਰਿਆ ਕਰੋ, ਇਸ ਨਾਲ ਗੈਸ ਦੀ ਸਮੱਸਿਆ ਦੂਰ ਹੋਣ ਲੱਗ ਜਾਂਦੀ ਹੈ। ਨੰਬਰ 21, ਅੰਗੂਰ ਦਾ ਜੂਸ ਪੀਣ ਨਾਲ ਲਕੋਰੀਆ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਜੇਕਰ ਤੁਸੀਂ ਆਪਣੇ ਸਿਰ ਦੀ ਮਾਲਿਸ਼ ਘਿਓ ਨੂੰ ਗਰਮ ਕਰਕੇ ਕਰਦੇ ਹੋ ਤਾਂ ਇਸ ਨਾਲ ਵਾਲ ਮਜ਼ਬੂਤ ਤੇ ਲੰਮੇ ਹੋਣ ਲੱਗ ਜਾਂਦੇ ਹਨ। ਨੰਬਰ 22, ਜੇਕਰ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਉਸ ਉੱਪਰ ਬਰਫ਼ ਦੇ ਟੁਕੜੇ ਦੀ ਮਾਲਿਸ਼ ਕਰ ਲਓ, ਇਸ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 23, ਸੀਨੇ ਵਿੱਚ ਜਲਨ ਹੋਣ ਤੇ ਗੁੜ ਅਤੇ ਜੀਰੇ ਦਾ ਪਾਣੀ ਪੀ ਲਓ, ਇਸ ਨਾਲ ਜਲਨ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ 24, ਜਿਨ੍ਹਾਂ ਨੂੰ ਵਾਲ ਝੜਨ ਦੀ ਸਮੱਸਿਆ ਜ਼ਿਆਦਾ ਹੋਵੇ, ਉਹ ਆਪਣੇ ਨੱਕ ਵਿੱਚ ਗਾਂ ਦਾ ਦੇਸੀ ਘਿਓ ਰੋਜ਼ਾਨਾ ਪਾਉਣਾ ਸ਼ੁਰੂ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ 25, ਜਿਹੜੀਆਂ ਔਰਤਾਂ ਨੂੰ ਕਮਰ ਦਰਦ ਦੀ ਸਮੱਸਿਆ ਰਹਿੰਦੀ ਆ, ਉਹ ਹਮੇਸ਼ਾ ਦੁੱਧ ਵਿੱਚ ਮਖਾਣੇ ਉਬਾਲ ਕੇ ਪੀਣੇ ਸ਼ੁਰੂ ਕਰ ਦੇਵੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 26, ਜੇਕਰ ਤੁਸੀਂ ਆਪਣੇ ਦੰਦਾਂ ਤੇ ਮਸੂੜਿਆਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਲੌਂਗਾਂ ਦੇ ਤੇਲ ਦੀਆਂ 3-4 ਬੂੰਦਾਂ ਲੈ ਕੇ ਰੋਜ਼ਾਨਾ ਮਸੂੜਿਆਂ ਦੀ ਮਾਲਿਸ਼ ਕਰਨਾ ਸ਼ੁਰੂ ਕਰ ਦੇਵੋ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 27, ਦੁੱਧ ਵਿੱਚ ਹਲਦੀ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਪੇਸਟ ਬਣਾ ਕੇ ਲਗਾ ਲਓ, ਇਸ ਨਾਲ ਰੰਗ ਸਾਫ਼ ਹੋਣ ਲੱਗ ਜਾਵੇਗਾ। ਜਾਂ ਕਾਟਨ ਦੀ ਮਦਦ ਨਾਲ ਆਪਣੇ ਚਿਹਰੇ ਉੱਪਰ ਦੁੱਧ ਲਗਾ ਲਓ ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰ ਲਓ, ਇਸ ਨਾਲ ਵੀ ਰੰਗ ਸਾਫ਼ ਹੋ ਜਾਵੇਗਾ। ਨੰਬਰ 28, ਬਦਹਜ਼ਮੀ ਦੀ ਸਮੱਸਿਆ ਹੋਣ ਤੇ ਪਾਣੀ ਨਾਲ ਕਾਲੇ ਨਮਕ ਦਾ ਸੇਵਨ ਕਰੋ, ਇਸ ਨਾਲ ਬਦਹਜ਼ਮੀ ਸਹੀ ਹੋ ਜਾਵੇਗੀ, ਨਾਲ ਹੀ ਗੈਸ ਦੀ ਸਮੱਸਿਆ ਤੋਂ ਵੀ ਰਾਹਤ ਮਿਲੇਗੀ। ਨੰਬਰ 29, ਸਿਰ ਵਿੱਚ ਜੇਕਰ ਖੁਸ਼ਕੀ ਬਹੁਤ ਜ਼ਿਆਦਾ ਹੋਵੇ ਤਾਂ ਮੁਲਤਾਨੀ ਮਿੱਟੀ ਵਿੱਚ ਦਹੀਂ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 30, ਸੌਣ ਤੋਂ ਪਹਿਲਾਂ ਅੰਬ ਦਾ ਅਚਾਰ ਖਾਣ ਨਾਲ ਮਰਦਾਨਾ ਤਾਕਤ ਵੱਧ ਜਾਂਦੀ ਹੈ। ਪਿਆਜ਼ ਦੇ ਕੁਝ ਟੁਕੜੇ ਕੱਟ ਕੇ ਕਮਰੇ ਵਿੱਚ ਰੱਖਣ ਨਾਲ ਜ਼ੁਕਾਮ ਦੀ ਸਮੱਸਿਆ ਕਦੇ ਵੀ ਨਹੀਂ ਹੁੰਦੀ। 31, ਜਾਮਣ ਦਾ ਸੇਵਨ ਕਰਨਾ ਮੂੰਹ ਦੀ ਬਦਬੂ ਦੂਰ ਹੁੰਦੀ ਹੈ, ਦੰਦਾਂ ਦੀ ਹਰ ਸਮੱਸਿਆ ਨੂੰ ਖਤਮ ਕੀਤਾ ਜਾ ਸਕਦਾ, ਨਾਲ ਹੀ ਸ਼ੂਗਰ ਨੂੰ ਵੀ ਕੰਟਰੋਲ ਵਿੱਚ ਕੀਤਾ ਜਾ ਸਕਦਾ ਹੈ। ਨੰਬਰ 32, ਜੇਕਰ ਦਿਲ ਦੀ ਧੜਕਣ ਨੂੰ ਸਹੀ ਰੱਖਣਾ ਹੋਵੇ ਤਾਂ ਜੈਤੂਨ ਦੇ ਤੇਲ ਦੀਆਂ 2 ਬੂੰਦਾਂ ਆਪਣੇ ਨੱਕ ਵਿੱਚ ਪਾ ਲਓ, ਇਸ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 33, ਰੋਜ਼ਾਨਾ ਸਵੇਰ ਦੇ ਸਮੇਂ ਖੀਰਾ ਖਾਣਾ ਦਿਲ ਦੀ ਧੜਕਣ ਸਹੀ ਹੋਣ ਲੱਗ ਜਾਂਦੀ ਹੈ, ਨਾਲ ਹੀ ਚਿਹਰੇ ਤੇ ਵੀ ਚਮਕ ਆਉਂਦੀ ਹੈ। ਨੰਬਰ 34, ਜੇਕਰ ਤੁਸੀਂ ਚਿਹਰੇ ਦੇ ਨਾਲ-ਨਾਲ ਪੂਰੇ ਸਰੀਰ ਦੀ ਖੂਬਸੂਰਤੀ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰ ਦੇ ਸਮੇਂ ਦੁੱਧ ਨਾਲ ਸੇਬ ਖਾਣਾ ਸ਼ੁਰੂ ਕਰ ਦੇਵੋ ਜਾਂ ਫਿਰ ਸੇਬ ਦਾ ਸ਼ੇਕ ਬਣਾ ਕੇ ਖਾ ਲਓ, ਫਾਇਦਾ ਮਿਲੇਗਾ। ਨੰਬਰ 35, ਰਾਤ ਨੂੰ ਸੌਣ ਤੋਂ ਪਹਿਲਾਂ ਅਦਰਕ ਦਾ ਛੋਟਾ ਜਿਹਾ ਟੁਕੜਾ ਆਪਣੀ ਧੁੰਨੀ ਉੱਪਰ ਰੱਖੋ, ਇਸ ਨਾਲ ਕੁਝ ਹੀ ਦਿਨਾਂ ਵਿੱਚ ਪੇਟ ਅੰਦਰ ਚਲਾ ਜਾਵੇਗਾ। ਨੰਬਰ 36, ਅਖਬਾਰ ਦਾ ਟੁਕੜਾ ਫਰਿੱਜ ਵਿੱਚ ਰੱਖਣ ਨਾਲ ਫਰਿੱਜ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਨਾਲ ਹੀ ਫਰਿੱਜ ਵਿੱਚੋਂ ਬਦਬੂ ਵੀ ਨਹੀਂ ਆਵੇਗੀ। ਨੰਬਰ 37, ਜਿਹੜੀਆਂ ਔਰਤਾਂ ਦਾ ਸਿਰ ਦਰਦ ਕਰਦਾ ਰਹਿੰਦਾ, ਉਹ ਮੁਲਤਾਨੀ ਮਿੱਟੀ ਦਾ ਪੇਸਟ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 38, ਚਿਹਰੇ ਦੇ ਦਾਗ ਧੱਬੇ ਸਾਫ਼ ਕਰਨ ਲਈ ਰੋਜ਼ਾਨਾ ਇੱਕ ਗਲਾਸ ਟਮਾਟਰ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਬਹੁਤ ਲਾਭ ਮਿਲੇਗਾ।
ਨੰਬਰ 39, ਘੜੇ ਦਾ ਪਾਣੀ ਪੀਣ ਨਾਲ ਤੁਸੀਂ ਜਲਦੀ ਨਾਲ ਬਿਮਾਰ ਨਹੀਂ ਹੁੰਦੇ ਤੇ ਨਾਲ ਹੀ ਇਸ ਨਾਲ ਇਮਿਊਨਿਟੀ ਵੀ ਮਜ਼ਬੂਤ ਹੁੰਦੀ ਹੈ। ਇਸ ਤੋਂ ਇਲਾਵਾ ਸਰੀਰ ਨੂੰ ਨੁਕਸਾਨ ਦੀ ਬਜਾਏ ਫਾਇਦੇ ਹੀ ਦਿੰਦਾ ਹੈ। ਨੰਬਰ 40, ਜੇਕਰ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਉਸ ਉੱਪਰ ਕੇਲੇ ਦਾ ਗੁੱਦਾ ਲਗਾ ਲਓ, ਇਸ ਨਾਲ ਬਹੁਤ ਲਾਭ ਮਿਲੇਗਾ, ਜਲਨ ਵੀ ਘੱਟ ਹੋ ਜਾਵੇਗੀ, ਨਾਲ ਹੀ ਨਿਸ਼ਾਨ ਵੀ ਨਹੀਂ ਪੈਣਗੇ। ਨੰਬਰ 41, ਚਿਹਰੇ ਲਈ ਅਨਾਰ ਬਹੁਤ ਹੀ ਫਾਇਦੇਮੰਦ ਆ, ਇਸ ਲਈ ਇਸ ਦਾ ਸੇਵਨ ਕਰਨਾ ਤੁਸੀਂ ਝੁਰੜੀਆਂ ਤੇ ਲਟਕੀ ਹੋਈ ਸਕਿਨ ਤੋਂ ਬਚੇ ਰਹਿ ਸਕਦੇ ਹੋ। ਨੰਬਰ 42, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਕੋਸੇ ਤੇਲ ਦੀ ਮਾਲਿਸ਼ ਕਰਕੇ ਗਰਮ ਪਾਣੀ ਨਾਲ ਇਸ਼ਨਾਨ ਕਰ ਲਓ, ਇਸ ਨਾਲ ਬਹੁਤ ਆਰਾਮ ਮਿਲਦਾ ਹੈ। ਨੰਬਰ 43, ਚੌਲਾਂ ਦੇ ਪਾਣੀ ਨਾਲ ਰੋਜ਼ਾਨਾ ਚਿਹਰੇ ਨੂੰ ਧੋਣ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੁੰਦੇ ਨੇ, ਨਾਲ ਹੀ ਚਿਹਰੇ ਤੇ ਨਿਖਾਰ ਵੀ ਆਉਂਦਾ ਹੈ। ਨੰਬਰ 44, ਜੇਕਰ ਤੁਸੀਂ ਲੱਸੀ ਵਿੱਚ ਮੁਲਤਾਨੀ ਮਿੱਟੀ ਮਿਲਾ ਕੇ ਆਪਣੇ ਵਾਲਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਨੇ, ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧਣ ਲੱਗ ਜਾਂਦੀ ਹੈ। ਨੰਬਰ 45, ਜੇਕਰ ਤੁਸੀਂ ਰਾਤ ਦੇ ਸਮੇਂ ਹਲਕੇ ਗਰਮ ਗਰਮ ਦੁੱਧ ਵਿੱਚ ਹਲਦੀ ਅਤੇ ਕਾਲੀ ਮਿਰਚ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਹੱਡੀਆਂ ਪੂਰੀ ਜ਼ਿੰਦਗੀ ਤੱਕ ਕਮਜ਼ੋਰ ਨਹੀਂ ਹੋਣਗੀਆਂ। ਤੁਸੀਂ 90 ਸਾਲ ਤੱਕ ਵੀ ਜਵਾਨ ਤੇ ਤੰਦਰੁਸਤ ਰਹਿ ਸਕਦੇ ਹੋ। ਨੰਬਰ 46, ਮਸਰ ਦੀ ਦਾਲ ਦਾ ਪੇਸਟ ਬਣਾ ਕੇ ਉਸ ਵਿੱਚ ਕੱਚਾ ਦੁੱਧ ਪਾ ਕੇ ਆਪਣੇ ਚਿਹਰੇ ਉੱਪਰ ਇੱਕ ਪੈਕ ਦੀ ਤਰ੍ਹਾਂ ਤਿਆਰ ਕਰਕੇ ਲਗਾ ਲਓ। 10-15 ਮਿੰਟ ਰੱਖਣ ਤੋਂ ਬਾਅਦ ਚਿਹਰੇ ਨੂੰ ਧੋ ਲਓ। ਚਿਹਰੇ ਦੇ ਸਾਰੇ ਦਾਗ ਧੱਬੇ ਛਾਈਆਂ ਖਤਮ ਹੋ ਜਾਣਗੀਆਂ। ਨੰਬਰ 47, ਜੇਕਰ ਤੁਸੀਂ ਬਿਮਾਰੀਆਂ ਤੋਂ ਬਚੇ ਰਹਿਣਾ ਹੈ ਤਾਂ ਕਦੇ ਵੀ ਫਰਿੱਜ ਦਾ ਠੰਡਾ ਪਾਣੀ ਨਾ ਪੀਵੋ, ਕਦੇ ਵੀ ਠੰਡਾ ਖਾਣਾ ਨਾ ਖਾਓ, ਕਦੇ ਵੀ ਬਾਸੀ ਖਾਣਾ ਨਾ ਖਾਓ। ਇਸ ਤਰ੍ਹਾਂ ਤੁਸੀਂ ਸਿਹਤਮੰਦ ਰਹਿ ਸਕਦੇ ਹੋ। ਨੰਬਰ 48, ਜੇਕਰ ਪੈਰਾਂ ਵਿੱਚ ਦਰਦ ਰਹਿੰਦਾ ਤਾਂ ਰੋਜ਼ਾਨਾ 20 ਦਿਨ ਲਗਾਤਾਰ ਅਨਾਰ ਦਾ ਸੇਵਨ ਕਰਨ ਨਾਲ ਲਾਭ ਮਿਲਦਾ ਹੈ। ਨੰਬਰ 49, ਰੋਟੀ ਬਣਾਉਣ ਤੋਂ ਬਾਅਦ ਤਵੇ ਉੱਪਰ ਨਿੰਬੂ ਦਾ ਰਸ ਰਗੜ ਦਿਓ, ਇਸ ਨਾਲ ਤਵਾ ਚਮਕ ਜਾਵੇਗਾ, ਨਾਲ ਹੀ ਸਾਫ਼ ਵੀ ਆਸਾਨੀ ਨਾਲ ਹੋ ਜਾਵੇਗਾ। ਨੰਬਰ 50, ਜੇਕਰ ਤੁਸੀਂ ਰੋਜ਼ਾਨਾ ਚੁਕੰਦਰ ਦਾ ਜੂਸ ਪੀ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਨੂੰ, ਚਿਹਰੇ ਨੂੰ ਕਾਫੀ ਲਾਭ ਮਿਲਦੇ ਨੇ, ਨਾਲ ਹੀ ਖੂਨ ਦੀ ਕਮੀ ਪੂਰੀ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।